ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਟੈਰਰਿਜ਼ਮ ਐਂਡ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਅੱਛੀ ਕਾਮਯਾਬੀ ਮਿਲੀ ਹੈ ਇੱਕ ਹੋਰ 10 ਸਫਿਸਟੀਕੇਟਿਡ ਵੈਪਨਸ ਅਸੀਂ ਫੜੇ ਹੈ ਔਰ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਹੈ ਇਹਦੇ ਨਾਲ ਕ੍ਰਾਸ ਬਾਰਡਰ ਜਿਹੜਾ ਆਰਮਸ ਜਿਹੜੀ ਪੁਸ਼ਿੰਗ ਕਰਨ ਦਾ ਨੈਟਵਰਕ ਸਾਰਾ ਉਹ ਡਿਸਪੈਂਟਲ ਕੀਤਾ ਗਿਆ ਹੈ ਇਹ ਹਵਾਲੇ ਦਾ ਵੀ ਜਿਹੜਾ ਮੇਨ ਆਪਰੇਟਰ ਐ ਇਸ ਏਰੀਏ ਦਾ ਉਹ ਵੀ ਇਹਦੇ ਚ ਅਰੈਸਟ ਕੀਤਾ ਗਿਆ ਉਹ ਤੋਂ ਜਿਹੜੀ ਰਿਕਵਰੀ ਹੋਈ ਐ ਉਹ 2.5 ਲੱਖ ਦੀ ਹੋਈ ਐ ਜਿਹੜੇ ਸਫਿਸਟੀਕੇਟਿਡ ਪਿਸਟਲ ਨੇ ਦਾਸ ਉਹਦੇ ਪੀਐਕਸ 5 ਤਿੰਨੇ ਬਲੌਕ ਤਿੰਨੇ ਪੀਐਕਸ 5 ਦੇ 30 ਬੋਰ ਦੇ ਨੇ ਕਲੌਕ 9 ਐਮ ਐਮ ਇੱਕ ਬਰਾਇਟਾ ਫੋਰਨ ਮੇਡ ਪਿਸਟਲ 9 ਐਮ ਐਮ ਦਾ ਤੇ 30 ਬੋਰ ਦੇ ਤਿੰਨ ਹੋਰ ਪਿਸਟਲ ਨੇ ਇਹਦੇ ਬੜੇ ਸੋਫਿਸਟੀਕੇਟਿਡ ਨੇ ਇਹਦੇ ਜਿਹੜੇ تین ਨਾ ਮੁਲਜ਼ਮ ਫੜੇ ਗਏ ਨੇ ਅਮਰਜੀਤ ਬਾਉ ਇਹ ਮਾਜੀ ਮੇਉ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅਜਨਾਲਾ ਸੈਕਟਰ ਦੇ ਵਿੱਚ ਅਮਰਸਰ ਰੂਰਲ ਦੂਜਾ ਮਨਵੀਰ ਸਿੰਘਾ ਵਾਹ ਤਾਰਾ ਸਿੰਘ ਦਾ ਪੀਐਸ ਖਾਲੜਾ ਇਹ ਵੀ ਬਿਲਕੁਲ ਲਾਸਟ ਪਿੰਡ ਆ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਕਰਨਤਾਰਨ ਡਿਸਟ੍ਰਿਕਟ ਦੇ ਵਿੱਚ ਇਹ ਜਿਹੜਾ ਹਵਾਲੇ ਦਾ ਜਿਹੜਾ ਮੇਨ ਨੈਟਵਰਕ ਚਲਾਉਣ ਵਾਲਾ ਬੰਦਾ ਹੈ ਉਹ ਮੁਹੰਮਦ ਤੋਫੀਕਾ 엘িয়াস ਬਬਲੂ ਹੈ ਜਿਹੜਾ ਗੋਤਮਨਗਰ ਮੁੰਬਈ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਬਾਅਦ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆ ਕੇ ਰਹਿੰਦਾ ਸੀਗਾ ਰੈਂਟਡ ਜਿਹੜੀ ਅਕੋਮੋਡੇਸ਼ਨ ਲੈ ਕੇ ਤੇ ਉਸ ਆਪਣੀ ਜਿਹੜੀ ਨਫੇਰੀਅਸ ਐਕਟੀਵਿਟੀਆਂ ਹੈ ਜਿਹੜੇ ਇਸ ਸਮਗਲਿੰਗ ਐਕਟੀਵਿਟੀਆਂ ਦਾ ਪੈਸਾ ਹੈ ਉਹਨੂੰ ਹਵਾਲਾ ਰਾਈ ਬਾਹਰ ਭੇਜਣ ਦਾ ਕੰਮ ਕਰਦਾ ਸੀ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਜਿਹੜਾ ਇਹ ਸਿੰਡੀਕੇਟ ਹੈ ਇਹ ਡਿਸਮੈਂਟਲ ਕੀਤਾ ਗਿਆ ਕਿਉਂਕਿ ਤੁਸੀਂ ਸਮਝਦੇ ਹੋ ਕਿ ਕ੍ਰਾਸ ਬਾਰਡਰ ਜਿਹੜੀ ਹਮੇਸ਼ਾ ਇਹ ਸਾਡੇ ਉੱਤੇ ਉਹਨਾਂ ਦੇ ਜਿਹੜੇ ਮਨਸੂਬੇ ਨੇ ਇਹ ਰਹਿੰਦੇ ਆ ਕਿ ਕਿਸੇ ਤਰ੍ਹਾਂ ਡਿਸਟਰਬੈਂਸ ਕਰਨ ਪੀਸ ਤੇ ਲਾਅ ਨਾ ਆਰਡਰ ਨੂੰ ਡਿਸਟਰਬ ਕਰਨ ਔਰ ਇੰਨੇ ਸਫਿਸਟੀਕੇਟਡ ਵੈਪਨਸ ਫੜੇ ਜਾਣ ਨਾਲ ਜਿਹੜੀ ਉਹਨਾਂ ਦੀਆਂ ਪਲਾਨਸ ਨੇ ਉਹ ਬਿਲਕੁਲ ਖਤਮ ਹੋ ਗਈਆਂ ਇਸ ਗੱਲ ਨਾਲ ਇਸ ਮੋਡਿਊਲ ਦੇ ਰਿਲੇਟਿਡ ਸੋ ਇਹਦੇ ਚ ਸਾਡੇ ਡੀਸੀਪੀ ਰਵਿੰਦਰਪਾਲ ਜੀ ਹਰਮਿੰਦਰ ਸਿੰਘ ਏਸੀਪੀ ਸਾਹਿਬ ਅਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੂੰ ਮੈਂ ਦਿਲੀਫ ਮੁਬਾਰਕਬਾਦ ਦਿੰਦਾ ਦੂਸਰੀ ਗੱਲ ਜਿਹੜੀ ਤੁਹਾਡਾ ਬਹੁਤ ਇੰਪੋਰਟੈਂਟ ਸ਼ੇਅਰ ਮੈਂ ਕਰਦਾ ਹੀ ਰਹਿਣਾ ਪਹਿਲਾਂ ਕਿ ਏਜ ਗਰੁੱਪ ਏਕ ਪ੍ਰੋਫਾਈਲ ਆਫ ਅਕਿਊਜ਼ਡ ਇਹਦੇ ਚ ਵੀ ਜਿਹੜੇ ਦੋਨੇ ਪੰਜਾਬੀ ਲੜਕੇ ਨੇ ਇਹ ਵੀ 1 2 ਸਾਲ ਦਾ 1 26 ਸਾਲ ਦਾ ਹੈ ਸੋ ਮੈਂ ਤੁਹਾਡੇ ਮਾਧਿਅਮ ਨਾਲ ਜ਼ਰੂਰ ਯੂਥ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਛੋਟੇ ਲਾਲਚ ਪਿੱਛੇ ਇਹ ਕੰਮ ਨਾ ਕਰੋ ਬਾਹਰ ਬੈਠੇ ਲੋਕ ਤੇ ਕ੍ਰਾਸ ਬਾਰਡਰ ਤੇ ਜਿਹੜੇ ਬੈਠੇ ਲੋਕ ਨੇ ਉਹ ਤੁਹਾਨੂੰ ਮਿਸਯੂਜ਼ ਕਰ ਲੈਂਦੇ ਨੇ ਅਲਟੀਮੇਟਲੀ ਕਾਨੂੰਨ ਦਾ ਜਿਹੜੀ ਗ੍ਰਿਫਤ ਹੈ ਉਹਦੀ ਸਾਹਮਣਾ ਤੁਹਾਨੂੰ ਕਰਨਾ ਪੈਂਦਾ ਹੈ ਅਤੇ ਸਾਰਿਆਂ ਦੀ ਲਾਈਫ ਖਰਾਬ ਹੁੰਦੀ ਹੈ 22 ਤੇ 26 ਸਾਲ ਬੜੇ ਯੰਗ ਫਾਰਮੇਟਿਵ ਏਜ ਏਜ ਦੇ ਬੱਚੇ ਐ ਔਰ ਜਿਹੜੇ ਪੁਰਾਣੇ ਬੰਦੇ ਨੇ ਜਿਵੇਂ ਬਾਹਰ ਬੈਠੇ ਕੋਈ ਬੰਬੇ ਤੋਂ ਆ ਕੇ ਕੰਮ ਕਰ ਰਹੇ ਤਾਂ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਉਹਨਾਂ ਨੂੰ ਕੀ ਇੱਥੇ ਇੰਟਰਸਟ ਹੈ ਸਾਡੀ ਸਟੇਟ ਨਾਲ ਜਿਹੜੀ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ኦਪਰੇਸ਼ਨਲ ਉਹ ਇਹ ਹੈ ਕਿ ਹੈਂਡਲਰ ਪਾਕਿਸਤਾਨ ਦਾ ਸੇਮ ਹੈ ਦੋ ਸੈਕਟਰਸ ਯੂਜ਼ ਕੀਤੇ ਜਾ ਰਹੇ ਨੇ ਫਾਰ ਪਸ਼ਿੰਗ ਇਨ ਕਨਸਾਈਨਮੈਂਟਸ ਇੱਕ ਹੈ ਜਨਾਲਾ ਸੈਕਟਰ ਇੱਕ ਪਿੱਖੀਵੈਂਟ ਸੈਕਟਰ ਉਹੀ ਗੱਲ ਫੇਰ ਦੁਬਾਰਾ ਜਿਵੇਂ ਹੀਰੋਇਨ ਦੀ ਰਿਕਵਰੀਜ਼ ਜਾਂ ਹੋਰ ਪੱਲੀਆਂ ਕਨਸਾਈਨਮੈਂਟਸ ਹੁੰਦੀਆਂ ਕਿ ਬਾਰਡਰ ਦੇ ਨੇੜੇ ਦੇ ਜਿਹੜੇ ਲੋਕ ਨੇ ਉਹ ਜ਼ਿਆਦਾ ਸ਼ਿਕਾਰ ਹੋ ਰਹੇ ਨੇ ਇਸ ਜਿਹੜੀ ਉਹਨਾਂ ਦੀ ਉਹਨਾਂ ਵਾਸਤੇ ਜਾਲ ਵਿਛਾਇਆ ਜਾ ਰਿਹਾ ਕ੍ਰਾਸ ਬਾਰਡਰ ਤੋਂ ਮੈਂ ਹਮੇਸ਼ਾ ਇਸ ਸਮਾਜ ਪ੍ਰਤੀ ਜਿਹੜੀ ਗੱਲ ਆ ਉਹਨੂੰ ਜ਼ਰੂਰ ਦਰਹਾਇਆ ਹੈ ਇਸੇ ਕਰਕੇ ਥੈਂਕ ਯੂ